ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਯੁਵਰਾਜ ਹਸਨ। ਸੋ ਸੂਬੇ ਭਰ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਨਵ ਨਿਯੁਕਤ ਉਦਘਾਟਨ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਸੋ ਪੰਜਾਬ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਉਦਘਾਟਨ ਨੇ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ। ਸੋ ਉੱਥੇ ਹੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੁਨਾਮ ਦੇ ਪਿੰਡ ਨਾਗਰਾ ਦੀਆਂ ਅਤੇ ਖੇੜੀ ਦੀਆਂ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪੰਜਾਬ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਬੀਤੇ ਦਿਨ ਸੁਨਾਮ ਪਹੁੰਚ ਕੇ ਦੋ ਸੇਵਾ ਕੇਂਦਰ ਅਤੇ ਇੱਕ ਅਨਾਜ ਮੰਡੀ ਰੋਡ ਦਾ ਉਦਘਾਟਨ ਹੈ ਜਿਹੜਾ ਉਹ ਕੀਤਾ ਗਿਆ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਅਮਨ ਅਰੋੜਾ ਉਦਘਾਟਨ ਕਰਦੇ ਨਜ਼ਰ ਆ ਰਹੇ ਨੇ ਤੇ ਦੂਸਰੇ ਤਰਫ ਲੋਕਾਂ ਦਾ ਪਿਆਰ ਮਿਲਦਾ ਜਿਹੜਾ ਨਜ਼ਰ ਆ ਰਿਹਾ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੁਹਾਨੂੰ ਜਾਣਕਾਰੀ ਦੇ ਦਈਏ। ਸੋ ਇਸ ਮੌਕੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਹੁਣ ਇਹਨਾਂ ਪਿੰਡਾਂ ਦੇ ਵਾਸੀਆਂ ਨੂੰ ਸਰਕਾਰੀ ਪ੍ਰਸ਼ਾਸਨਿਕ ਸੇਵਾਵਾਂ ਲੈਣ ਲਈ ਜ਼ਿਲ੍ਹਾ ਜਾਂ ਤਹਿਸੀਲ ਪੱਧਰ ਤੇ ਵਿਭਾਗੀ ਦਫ਼ਤਰਾਂ ਵਿੱਚ ਪਹੁੰਚ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ, ਸਗੋਂ ਉਹਨਾਂ ਦੇ ਘਰਾਂ ਦੀਆਂ ਬਰੂਹਾਂ ਤੇ ਹੀ ਇਹਨਾਂ ਸੇਵਾ ਕੇਂਦਰਾਂ ਜ਼ਰੀਏ ਲਗਭਗ ਚਾਰ ਸੌ ਅਠੱਤੀ ਪ੍ਰਸ਼ਾਸਨਿਕ ਸੇਵਾਵਾਂ ਨਿਰਧਾਰਿਤ ਸਮੇਂ ਤੇ ਅੰਦਰ ਅੰਦਰ ਮਿਲਣਗੀਆਂ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਇਸ ਮੌਕੇ ਹੋਰ ਵੀ ਕੀ ਕਹਿਣਾ ਹੈ ਪੰਜਾਬ ਪ੍ਰਧਾਨ ਅਮਨ ਅਰੋੜਾ ਦਾ।
ਅੱਜ ਸੁਨਾਮ ਦੇ ਵਿੱਚ ਕਈ ਉਦਘਾਟਨ ਕੀਤੇ ਗਏ ਨੇ, ਕਿਹੜੀ ਕਿਹੜੀ ਜਗ੍ਹਾ ਦਾ ਜਿਹੜਾ ਉਦਘਾਟਨ ਕੀਤਾ?
ਅ, ਦੇਖੋ, ਇਸ ਤਰ੍ਹਾਂ ਕਿ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਸਾਡੀ ਸਮੁੱਚੇ ਪੰਜਾਬ ਦੇ ਵਿੱਚ ਕੋਸ਼ਿਸ਼ ਹੈ ਕਿ ਬੇਤਹਾਸ਼ਾ ਵਿਕਾਸ ਨੇ ਜਿਹੜੇ ਉਹ ਕੀਤੇ ਜਾਣ। ਸੁਨਾਮ ਹਲਕੇ ਨੇ ਕਿਉਂਕਿ ਬਹੁਤ ਵੱਡਾ ਮਾਣ ਮੈਨੂੰ ਬਖਸ਼ਿਆ ਹੈ ਤੇ ਉਹਦੇ ਲਈ ਪਹਿਲੇ ਦਿਨ ਤੋਂ ਕੰਮ ਜਿਹੜੇ ਉਹ ਚੱਲ ਰਹੇ ਨੇ। ਅੱਜ ਵੀ ਸੁਨਾਮ ਹਲਕੇ ਦੇ ਅ, ਪੰਜ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਨਾਗਰਾ, ਖੇੜੀ, ਬਹਾਦਰਪੁਰ, ਅ, ਜਖੇਪਲ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਪੰਜ ਕਰੋੜ ਅਠਾਹਠ ਲੱਖ ਰੁਪਏ ਦੇ ਵੱਖ-ਵੱਖ ਕੰਮ ਨੇ ਜਿਹੜੇ ਉਹ ਸ਼ੁਰੂ ਕੀਤੇ ਗਏ ਨੇ, ਜਿਹਦੇ ਤਹਿਤ ਅ, ਨਵੀਆਂ ਸੜਕਾਂ ਦੀ ਉਸਾਰੀ ਦਾ ਕੰਮ ਹੈ, ਜਿਹਦੇ ਤਹਿਤ ਸੇਵਾ ਕੇਂਦਰ ਅ, ਖੋਲ੍ਹਣ ਦਾ ਕੰਮ ਹੈ, ਜਿਸ ਦੇ ਤਹਿਤ ਮੋਘਿਆਂ ਦਾ, ਗਲੀਆਂ ਦਾ, ਨਾਲੀਆਂ ਦਾ, ਇਹ ਸਾਰੇ ਸਾਂਝੇ ਕੰਮ ਨੇ ਜਿਹੜੇ ਜਿਨ੍ਹਾਂ ਦੀ ਵਜ੍ਹਾ ਕਰਕੇ ਲੋਕਾਂ ਨੂੰ ਪਿਛਲੇ ਸਮੇਂ ਦੇ ਵਿੱਚ ਮੁਸ਼ਕਲ ਮਹਿਸੂਸ ਹੁੰਦੀ ਸੀਗੀ, ਉਹ ਸਾਰੇ ਕੰਮ ਨੇ ਜਿਹੜੇ ਅੱਜ ਪੰਜ ਕਰੋੜ ਅਠਾਹਠ ਲੱਖ ਰੁਪਏ ਦੇ ਨਾਲ ਸ਼ੁਰੂ ਕੀਤੇ ਗਏ ਨੇ, ਜਿਹੜੇ ਕਿ ਬੜੀ ਜਲਦੀ ਹੀ ਅ, ਕੁਝ ਚਾਲੂ ਕਰ ਦਿੱਤੇ ਗਏ ਨੇ ਤੇ ਬਾਕੀ ਨੇ ਜਿਹੜੇ ਉਹ ਤਕਰੀਬਨ ਦੋ ਮਹੀਨੇ ਵਿੱਚ ਕੰਪਲੀਟ ਹੋ ਜਾਣਗੇ।
ਤਾਂ ਕਿਹਾ ਜਾਂਦਾ ਸੀ ਪਿੰਡਾਂ ਨੂੰ ਸਰਕਾਰ ਚਲੋ, ਅੱਜ ਪਿੰਡ ਦੇ ਵਿੱਚ ਸੇਵਾ ਕੇਂਦਰ ਦਾ ਉਦਘਾਟਨ ਕੀਤਾ ਗਿਆ।
ਦੇਖੋ, ਇਸ ਤਰ੍ਹਾਂ ਕਿ ਪਿੰਡਾਂ ਤੋਂ ਜਦੋਂ ਉਹ ਸਰਕਾਰਾਂ ਬਣਦੀਆਂ ਨੇ ਤੇ ਤੇ ਬ- ਚੱਲਣੀਆਂ ਵੀ ਪਿੰਡਾਂ 'ਚ ਹੀ ਚਾਹੀਦੀਆਂ। ਹੁਣ ਜਦੋਂ ਲੋਕ ਜੋ ਹੁਕਮ ਕਰਦੇ ਨੇ ਉਹ ਕੰਪਲੀਟ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਆਉਂਦੇ ਆ ਤੇ ਅਗਲਾ ਹੁਕਮ ਜਿਹੜਾ ਉਹ ਲੋਕਾਂ ਤੋਂ ਲੈ ਜਾਂਦੇ। ਇਹੀ ਸਰਕਾਰ ਚੱਲਣ ਦਾ ਕੰਮ ਹੁੰਦਾ ਤੇ ਉਹੀ ਕਰ ਰਹੇ ਆ।
ਸਰ, ਐਸਜੀਪੀਸੀ ਦਾ ਐਸਜੀਪੀਸੀ ਨੇ
ਮੈਂ ਸਮਝਦਾ ਕਿ ਇਹ ਬਹੁਤ ਮੰਦਭਾਗਾ ਹੈ ਕਿ ਐਸਜੀਪੀਸੀ ਉਹ ਸੰਸਥਾ ਹੈ ਜਿਹੜੀ ਕਿ ਕੌਮ ਦੀ, ਸਿੱਖ ਕੌਮ ਦੀ, ਪੰਥ ਦੀ ਅਲੰਬਰਦਾਰ ਸੰਸਥਾ ਹੈ, ਤੇ ਉਹ ਜਿਸ ਤਰੀਕੇ ਦੇ ਨਾਲ ਅੱਜ ਦੀ ਤਾਰੀਖ ਦੇ ਵਿੱਚ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਕੁਝ ਸਾਥੀ ਉਹਨੂੰ ਆਪਦੇ ਨਿੱਜੀ ਮੁਫਾਦਾਂ ਦੇ ਲਈ ਯੂਜ਼ ਕਰ ਰਹੇ ਨੇ, ਅਕਾਲ ਤਖਤ ਸਾਹਿਬ ਵੱਲ ਪਿੱਠ ਕਰੀ ਖੜੇ ਨੇ, ਉਹਨਾਂ ਦਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਿਹੜਾ ਉਹ ਵੀ ਨਹੀਂ ਮੰਨ ਰਹੇ, ਸਿਰਫ ਔਰ ਸਿਰਫ ਆਪਦੇ ਨਿੱਜੀ ਔਰ ਸਿਆਸੀ ਹਿੱਤਾਂ ਦੇ ਲਈ। ਮੈਂ ਉਹਨਾਂ ਨੂੰ ਇੱਕ ਗੱਲ ਯਾਦ ਕਰਾ ਦੇਣੀ ਚਾਹੁੰਦਾ ਕਿ ਜਿਸ ਵੀ ਵਿਅਕਤੀ ਨੇ ਪੰਜਾਬ ਦੇ ਵਿੱਚ ਔਰ ਖਾਸ ਤੌਰ ਤੇ ਸਿੱਖੀ ਦੀ ਔਰ ਪੰਥ ਦੀ ਗੱਲ ਕਰਨ ਵਾਲੇ ਜਿਸ ਕਿਸੇ ਵਿਅਕਤੀ ਨੇ, ਸੰਸਥਾ ਨੇ, ਪਾਰਟੀ ਨੇ ਅਕਾਲ ਤਖਤ ਸਾਹਿਬ ਵੱਲ ਪਿੱਠ ਕੀਤੀ ਹੈ, ਉਹਨਾਂ ਦੇ ਹੁਕਮ ਦੀ ਉਲੰਘਣਾ ਕੀਤੀ ਹੈ, ਉਹਨਾਂ ਦਾ ਮਲੀਆ ਮੇਟ ਹੋ ਗਿਆ। ਸੋ ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਇਹਨਾਂ ਦਾ ਉਹ ਵਿਨਾਸ਼ ਕਾਲ ਵਿਪਰੀਤ ਬੁੱਧੀ ਵਾਲਾ ਕੰਮ ਹੈ ਜਿਹੜਾ ਉਹ ਚੱਲ ਰਿਹਾ। ਸੋ ਮੇਰੀ ਪੰਜਾਬ, ਪੰਜਾਬੀਅਤ ਔਰ ਸਿੱਖ ਪੰਥ ਦੀ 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 ਭਲਾਈ ਦੇ ਲਈ ਮੇਰੀ ਬੇਨਤੀ ਉਹਨਾਂ ਨੂੰ ਇਹ ਹੈ ਕਿ ਇਸ ਤਰੀਕੇ ਦੇ ਨਾਲ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਕੇ ਐਸਜੀਪੀਸੀ ਨੂੰ ਆਪਦੇ ਜੇ ਨਿੱਜੀ ਮੁਫਾਦਾਂ ਲਈ ਨਾ ਵਰਤੋ। ਇਹ ਤੁਸੀਂ ਅੱਗ ਨਾਲ ਖੇਡ ਰਹੇ ਹੋ, ਇਹ ਨਹੀਂ ਹੋਣਾ ਚਾਹੀਦਾ ਹੈਗਾ।
ਸਰ, ਤਹਿਸੀਲਦਾਰਾਂ
ਨਸ਼ੇ ਨੂੰ ਲੈ ਕੇ ਲਗਾਤਾਰ ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ, ਤਾਂ ਜਿਹੜਾ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਹੈ। ਕੀ ਲੱਗਦਾ ਆਉਣ ਵਾਲੇ ਟਾਈਮ ਪੰਜਾਬ 'ਚ ਜ਼ੀਰੋ ਪਰਸੈਂਟ ਜਿਹੜਾ ਨਸ਼ਾ ਖਤਮ ਹੋ?
ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਭਗਵੰਤ ਮਾਨ ਜੀ, ਅਸੀਂ ਸਾਰੇ ਬੜੇ ਲੰਬੇ ਸਮੇਂ ਤੋਂ ਚਿੰਤਿਤ ਸੀਗੇ ਜੋ ਪੰਜਾਬ ਦੇ ਵਿੱਚ ਪਿਛਲੇ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਨਸ਼ੇ ਪ੍ਰਫੁੱਲਤ ਹੋਏ। ਇਹ ਇਕੱਲੇ ਇੱਕ ਬੰਦੇ ਦਾ ਦਾ ਫਿਕਰ ਨਹੀਂ ਸੀਗਾ, ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦਾ ਫਿਕਰ ਸੀਗਾ। ਉਸੇ ਐਫਰਟਸ ਤਿੰਨ ਸਾਲਾਂ ਤੋਂ ਹੀ ਚੱਲ ਰਹੇ ਨੇ। ਉਸੇ ਮੁਹਿੰਮ ਨੂੰ ਅਖੀਰਲਾ ਹੱਲਾ ਮਾਰਨ ਦੇ ਲਈ, ਅਖੀਰਲਾ ਪੁਸ਼ ਦੇਣ ਦੇ ਲਈ ਇਹ ਯੁੱਧ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਛੇੜਿਆ, ਜਿਹਦੇ ਤਹਿਤ ਜਿਹੜੇ ਡਰੱਗ ਪੈਡਲਰਸ ਨੇ, ਜਿਹੜੇ ਸਮਗਲਰਸ ਨੇ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈਆਂ ਹੋਣਗੀਆਂ। ਜਿਹੜੇ ਜਿਹੜੇ ਮਰੀਜ਼ ਨੇ ਇਹ ਨਸ਼ਿਆਂ ਦੇ ਵਿੱਚ ਪੈ ਚੁੱਕੇ, ਉਹਨਾਂ ਨੂੰ ਮਰੀਜ਼ ਸਮਝ ਕੇ ਬੁੱਕਲ ਦੇ ਵਿੱਚ ਲਿਆ ਜਾਊਗਾ ਤੇ ਸਹੀ ਰਾਹ ਤੇ ਚੜਾਇਆ ਜਾਊਗਾ। ਸੋ ਮੈਂ ਮੈਂ ਇਹਨਾਂ ਡਰੱਗ ਸਮਗਲਰਾਂ ਨੂੰ, ਤਸਕਰਾਂ ਨੂੰ ਮੈਂ ਸਪਸ਼ਟ ਤੌਰ ਤੇ ਕਹਿ ਦਿੰਦਾ ਕਿ ਜਾਂ ਤਾਂ ਤੁਸੀਂ ਇਹ ਕਾਲਾ ਧੰਦਾ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਦੀ ਨਸਾਂ ਦੇ ਵਿੱਚ ਤੱਕ ਪਹੁੰਚਾਉਣ ਵਾਲਾ ਜਿਹੜਾ ਜ਼ਹਿਰ ਹੈ, ਇਹ ਧੰਦੇ ਨੂੰ ਬੰਦ ਕਰ ਦਿਓ, ਤੇ ਨਹੀਂ ਪੰਜਾਬ ਛੱਡ ਦਿਓ। ਨਹੀਂ ਕਿਵੇਂ ਛੁਡਵਾਉਣਾ ਹੈ ਇਹ ਸਾਨੂੰ ਪਤਾ ਤੇ ਅਸੀਂ ਹੁਣ ਛੁਡਵਾ ਕੇ ਰਹਾਂਗੇ, ਪਰ ਇਹਦੇ ਲਈ ਇਹਦੇ ਲਈ ਸਾਨੂੰ ਪੰਜਾਬ ਦੇ ਤਿੰਨ ਕਰੋੜ ਸਾਥੀਆਂ ਦਾ, ਲੋਕਾਂ ਦਾ ਸਾਨੂੰ ਸਾਥ ਚਾਹੀਦਾ ਹੋਊਗਾ।
ਸਰ, ਤਹਿਸੀਲਦਾਰਾਂ ਦੇ ਬਹੁਤ ਸਖਤ ਫੈਸਲੇ ਹੁੰਦੇ ਆ, ਲੋਕ ਉਹਦੀ ਸਰਾਹਨਾ ਕਰਦੇ ਨੇ ਕਿ ਅੱਗੇ ਤੋਂ ਵੀ ਅਫਸਰਾਂ ਨੇ ਜੇ ਕੋਈ ਸਟ੍ਰਾਈਕ ਕਰੇਗਾ ਤਾਂ ਇਸ ਤਰ੍ਹਾਂ ਦੇ ਫੈਸਲੇ।
ਪਹਿਲੇ ਦਿਨ ਤੋਂ ਹੀ ਸਾਡਾ ਕੰਸਰਨ ਹੈ ਜਿਹੜਾ ਉਹ ਬੜਾ ਕਲੀਅਰ ਹੈ, ਸਟੈਂਡ ਬੜਾ ਕਲੀਅਰ ਹੈ ਵੀ ਜੇ ਕੋਈ ਚਾਹੇ ਕੋਈ ਮੁਲਾਜ਼ਮ ਜਥੇਬੰਦੀ ਹੈ, ਚਾਹੇ ਕੋਈ ਹੋਰ ਜਥੇਬੰਦੀ ਹੈ, ਚਾਹੇ ਕੋਈ ਇੱਕ ਇੰਡੀਵਿਜੂਅਲ ਵੀ ਹੈਗਾ, ਉਹ ਸਾਡੇ ਕੋਲੇ, ਪੰਜਾਬ ਸਰਕਾਰ ਕੋਲੇ ਆ ਆ ਕੇ ਬੈਠੇ, ਆਪਦਾ ਮ- ਮਸਲਾ ਦੱਸੇ ਤੇ ਉਹਦਾ ਹੱਲ ਕਰਾਉਣ ਲਈ ਅਸੀਂ ਵਚਨਬੱਧ ਹਾਂ। ਪਰ ਜੇ ਕੋਈ ਇਹ ਕਹੇ ਵੀ ਅਸੀਂ ਲੋਕਾਂ ਨੂੰ ਖੱਜਲ ਖੁਆਰ ਵੀ ਕਰਾਂਗੇ, ਅਸੀਂ ਲੋਕਾਂ ਦੀ ਲੁੱਟ ਖਸੁੱਟ ਵੀ ਕਰਾਂਗੇ, ਅਸੀਂ ਰਿਸ਼ਵਤਾਂ ਵੀ ਲਵਾਂਗੇ ਤੇ ਜੇ ਸਾਡੇ ਤੇ ਕਾਰਵਾਈ ਹੋਊਗੀ ਤੇ ਫਿਰ ਅਸੀਂ ਅਸੀਂ ਮਾਸ ਸਟ੍ਰਾਈਕ ਜਾਂ ਹੜਤਾਲ ਅ, ਦੇ ਦੇ ਜ਼ਰੀਏ ਸਰਕਾਰ ਦੀ ਬਾਂਹ ਮਰੋੜ ਲਾਂਗੇ, ਸਰਕਾਰ ਦੀ ਗਰਦਨ ਤੇ ਗੋਡਾ ਧਾਰ ਲਾਂਗੇ ਤੇ ਲੋਕਾਂ ਨੂੰ ਅ, ਤੰਗ ਪਰੇਸ਼ਾਨ ਕਰ ਲਾਂਗੇ। ਭੁੱਲ ਜਾਓ, ਉਹ ਦਿਨ ਲੱਥ ਗਏ ਕਿ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਕੋਈ ਪਰੇਸ਼ਾਨ ਕਰਨ ਦੇ ਲਈ ਦੇ, ਦੇ ਲਈ ਕੋਈ ਅਹ, ਹਿ- ਅਹ, ਹਿਮਾਕਤ ਕਰ ਲੂਗਾ। ਉਹਨੂੰ ਇਹੋ ਜਿਹਾ ਸਖਤੀ ਦੇ ਨਾਲ ਨਜਿੱਠਾਂਗੇ ਕਿ ਮੁੜ ਕੇ ਮੁੜ ਕੇ ਲੰਬਾ ਸਮਾਂ ਉਹਨਾਂ ਨੂੰ ਚੇਤੇ ਰਹਿਣਾ ਕਿ ਜੇ ਲੋਕਾਂ ਨੂੰ ਪਰੇਸ਼ਾਨ ਕਰਾਂਗੇ ਤੇ ਜੇ ਕਰਪਸ਼ਨ ਕਰਾਂਗੇ। ਜਿਹੜਾ ਮੁਲਾਜ਼ਮ ਆਪਦੀ ਨੇਕ ਨੀਤੀ ਤੇ ਦਸਾਂ ਨਹੁੰ ਦੀ ਕਿਰਤ ਕਮਾਈ ਤਨਖਾਹ ਤੇ ਕੰਮ ਕਰ ਸਕਦਾ ਹੈ, ਉਹ ਕਰੇ, ਜਿਹੜਾ ਨਹੀਂ ਕਰ ਸਕਦਾ ਹੈਗਾ ਉਹ ਛੁੱਟੀ ਕਰੇ। ਹਜ਼ਾਰਾਂ ਲੱਖਾਂ ਨੌਜਵਾਨ ਮੁੰਡੇ ਕੁੜੀਆਂ ਨੇ ਜਿਹੜੀਆਂ ਉਹ ਉਹ ਲਾਈਨ ਚ ਲੱਗ ਕੇ ਨੌਕਰੀ ਲੈਣ ਨੂੰ ਤਿਆਰ ਨੇ, ਉਹਨਾਂ ਨੂੰ ਹਾਇਰ ਕਰ ਲਾਂਗੇ।
ਠੀਕ ਹੈ ਸਰ, thank you.